ਹੈਲੋ ਗਾਇਸ, ਤੇ ਕੀ ਹਾਲ ਚਾਲ? ਹੋਪ ਕਰਦੇ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀ ਵੀਡੀਓ ਯਾਰ ਬਹੁਤ ਚਿਰਾਂ ਬਾਅਦ ਆ ਰਹੀ ਹੈ ਆਪਣੀ ਵਲੌਗ ਦੀ ਵੀਡੀਓ। ਤੇ ਯਾਰ ਮੈਂ ਕਿਹਾ ਚਿੱਤ ਕੀਤਾ ਚਲ ਅੱਜ ਬਣਾ ਲੈਂਦੇ ਆਪਾਂ ਵੀਡੀਓ। ਤੇ ਮਿੱਤਰੋ, stering ਸਟੂਰਿੰਗ ਆਪਣਾ ਆ ਚੁੱਕਿਆ ਜਿਹੜਾ ਆਰਡਰ ਕੀਤਾ ਸੀਗਾ। ਤੇ ਮੈਂ ਕਿਹਾ ਜਦੋਂ ਸਟੀਅਰਿੰਗ ਆ ਜਾਏ ਉਦੋਂ ਹੀ ਆਪਾਂ ਵੀਡੀਓ ਬਣਾਵਾਂਗੇ, ਕੋਈ ਨਵਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਮਿੱਤਰੋ, ਸਟੀਅਰਿੰਗ ਆਪਣੇ ਕੋਲ ਪਹੁੰਚ ਚੁੱਕਿਆ ਤੇ ਹੁਣ ਫਿੱਟ ਕਰਨਾ ਆਪਾਂ। ਤੇ ਦੇਖਦੇ ਆ ਪੂਲਰ ਚਾਹੀਦਾ ਪੱਟਣ ਵਾਸਤੇ ਵੀ, ਬਾਹਲਾ ਸਿਆਪਾ ਕਰਨਾ ਪਊਗਾ ਕਿਉਂਕਿ ਓਲਡ ਮਾਡਲ ਟਰੈਕਟਰ ਹੈ ਤੇ ਪੱਟਿਆ ਨਹੀਂ ਜਾਣਾ ਐਵੇਂ। ਤੇ ਯੰਤਰ ਲਿਆਉਣਾ ਪਊਗਾ ਕੋਈ, ਤੇ ਕੋਈ ਚੱਕਰ ਨਹੀਂ ਮੇਰੇ ਵੀਰੋ, ਲਿਆਵਾਂਗੇ। ਤੇ ਹੁਣ ਆਪਾਂ ਚੱਲ ਰਹੇ ਹਾਂ ਕਿਉਂਕਿ ਯਾਰ ਟਿਊਬਵੈੱਲ ਵਗੈਰਾ, ਮੋਟਰ ਵਗੈਰਾ ਤਿਆਰ ਕਰਾਉਣੀ ਹੈ ਤੇ ਡਰਮ ਭਰਦੇ ਆ ਪਾਣੀ ਦਾ। ਤੇ ਚੱਲਦੇ ਦਿਖਾਉਂਦੇ ਆ ਤੁਹਾਨੂੰ। ਤੇ तो फाइनल हमारा स्टीयरिंग आ चुका है, तो भाई दिखा दिया जाए आपको। सालू बोलना क्या बेवकूफ़ी कर रहा है ਯਾਰ। ਆ ਦੇਖੋ, ਸਪੈਸ਼ਲ ਲਵਾਇਆ ਇਹਦੇ ਵਾਸਤੇ ਆਪਾਂ ਠੱਡੂ ਤੇ ਵਿੱਚ ਕੈਪ ਇੱਥੇ ਲਵਾਇਆ ਆਪਾਂ ਲੋਗੋ। ਤੇ ਕਮੈਂਟ ਕਰਕੇ ਦੱਸੋ ਕਿਹੜਾ ਲੋਗੋ ਲਵਾਇਆ ਜਾਏ। ਤੇ ਕੁਛ ਇਸ ਪ੍ਰਕਾਰ ਦਾ ਘੈਂਟ ਲੱਗਦਾ ਨਾ। ਤੇ ਕੁਛ ਇੱਥੇ ਆ ਚੀਜ਼ ਆ ਗਈ, ਮਤਲਬ ਕਟਰ ਵਗੈਰਾ। ਤੇ ਹਾਰਡ ਹੈ ਕਹਿਣ ਦਾ ਮਤਲਬ। ਹਾਂਜੀ ਮਿੱਤਰੋ, ਡਰਮ ਡਰੂਮ ਆਪਾਂ ਨੇ ਭਰ ਲਿਆ, ਡਰਮ ਵੀ। ਤੇ ਮਿੱਤਰੋ, ਆ ਗਿਆ ਆਪਣਾ ਟਰੈਕਟਰ ਤੇ ਚੱਲਦੇ ਹੁਣ ਲੈ ਕੇ। ਦੇਖੋ, ਉਂਗਲਾਂ ਤੇ ਘੁੰਮ ਰਿਹਾ। ਸਟੀਅਰਿੰਗ ਹੀ ਆਪਾਂ ਨੇ ਨਵਾਂ ਲਾ ਦੇਣਾ, ਦਿਖਾਉਂਦੇ ਤੁਹਾਨੂੰ। ਆ ਦੇਖੋ ਮਿੱਤਰੋ, ਸਟੀਅਰਿੰਗ ਦਾ ਕਹਿਣ ਦਾ ਮਤਲਬ ਨਟ ਨੁਟ ਖੋਲਦਾ। ਆ ਦੇਖੋ ਮਿੱਤਰੋ, ਠੀਕ ਆ, ਨਟ ਨੁਟ ਖੋਲਦਾ ਮਤਲਬ ਕਹਿਣ ਦਾ ਮਤਲਬ। ਤੇ ਪੱਟਣਾ ਪਊਗਾ ਜੁਗਾੜ ਲਾ ਕੇ, ਤੇ ਪੱਟ ਦਿਆਂਗੇ, ਦੇਖਦੇ ਹਾਂ। ਤੇ ਚੱਲਦੇ ਆ ਮਿੱਤਰੋ। ਚਲੋ, ਟਾਇਰ ਦੇਖੋ 500 ਲੀਟਰ। ਟਾਇਰ ਚੱਕੇ ਜਾਂਦੇ, ਕਹਿਣ ਦਾ ਮਤਲਬ 500 ਲੀਟਰ ਤੇ ਆ। ਆ ਦੇਖੋ ਮਿੱਤਰੋ, ਉਂਗਲਾਂ ਤੇ ਘੁੰਮਦਾ ਸਟੀਅਰਿੰਗ ਟਰੈਕਟਰ। ਕਹਿਣ ਦਾ ਮਤਲਬ ਯਾਰ ਲੈਦਰ ਚਿਪਦਾ ਥੋੜ੍ਹਾ ਜਿਹਾ, ਤੇ ਕਰਦੇ ਆ ਇਹਦਾ ਕੰਮ, ਕੋਈ ਨਹੀਂ। ਤੇ ਸਟੀਅਰਿੰਗ ਵੀ ਆਪਾਂ ਲਾ ਦੇਣਾ ਤੇ ਬ੍ਰੇਕ ਮਤਲਬ ਇੱਥੇ ਤੱਕ ਰੇਸ ਕਰਾਉਣੀ ਆ ਮਤਲਬ, ਤੇ ਲੈ ਕੇ ਚੱਲਾਂਗੇ। ਆਹ ਟਾਪਾ ਟੂਪਾ ਜਿਹਾ ਥੋੜ੍ਹਾ ਜਿਹਾ ਇਹਦਾ ਮਤਲਬ ਟੇਪ ਟੂਪ ਕਰਾਵਾਂਗੇ। ਚੱਲਦੇ ਹਾਂ ਕੇਰਾਂ ਲੈ ਕੇ ਟਾਇਰ ਚਕਾਈਏ ਮਿੱਤਰੋ। ਲੋ ਮਿੱਤਰੋ, ਭੈਣ ਦੇ ਲੰਡੇ ਲੱਕੜ ਰੱਖੇ ਖੜੇ।